STAR TV NEWS.
News ਅੱਜ ਸਾਡੀ ਪ੍ਰੈਸ ਦੀ ਟੀਮ ਜਿਹੜੀ ਆ ਅਜਨਾਲਾ ਵਿਖੇ ਪਹੁੰਚੀ, ਜਿੱਥੇ ਕਿ ਪਿੰਡ ਮੋਹਲਾ, ਜਿੱਥੇ ਕਿ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਣ ਜਾ ਰਹੇ ਹਾਂ। ਭਾਈ ਬੂਟਾ ਮਸੀਹ ਦੇ ਘਰ ਅਸੀਂ ਲੈ ਕੇ ਆਏ ਤੁਹਾਨੂੰ ਔਰ ਦੇਖੋ ਕਿ ਇਹ ਲਵੇਰਾ ਜਿਹੜਾ ਇਹ ਸਾਰਾ ਜਿਹੜਾ ਆ ਇਹਨਾਂ ਨਾਲ ਪਾਣੀ ਜਿਹੜਾ ਇਹਦੇ ਚ ਆ ਚੁੱਕਾ ਸੀ ਔਰ ਘਰ ਦੇ ਹਾਲਾਤ ਜਿਹੜੇ ਆ ਇੱਥੋਂ ਦੇ ਬਹੁਤ ਜਿਹੜੇ ਖਸਤਾ, ਸਾਰਾ ਪਿੰਡ ਜਿਹੜਾ ਆ ਬਹੁਤ ਮੁਸ਼ਕਿਲ ਦੀ ਹਾਲਾਤ ਵਿੱਚ ਜੀ ਰਿਹਾ ਕਿ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਇਹ ਸਾਰਾ ਜਿਹੜਾ ਲਵੇਰਾ, ਇਹ ਸਾਰਾ ਡੰਗਰ ਬੱਛਾ ਜਿੱਥੇ ਇਹਨਾਂ ਨੇ ਬੰਨਿਆ ਆ, ਇਹ ਸਾਰਾ ਦਾ ਸਾਰਾ ਪਾਣੀ ਨਾਲ ਭਰਿਆ ਸੀ। ਤੇ ਪੁੱਛਦੇ ਆ, ਗੱਲਬਾਤ ਕਰਦੇ ਆ ਇਹਨਾਂ ਨਾਲ ਕਿ ਕੋਈ ਜਾਨੀ ਮਾਲੀ ਕੋਈ ਨੁਕਸਾਨ ਹੋਇਆ। ਪਾਣੀ ਦੇ ਜਿਹੜੇ ਬਾਛੜ, ਜਿਹੜੀ ਬਾਰਿਸ਼ ਆਈ ਆ, ਇਹ ਬਾਰਿਸ਼ ਕਾਫੀ ਦਿਨਾਂ ਤੱਕ ਪੈਂਦੀ ਰਹੀ ਆ, ਜਿਹਦੇ ਕਾਰਨ ਇਹ ਘਰ ਦੀਆਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਤਸਵੀਰਾਂ, ਇਹ ਕਦੇ ਵੀ ਇਹਦੀ ਛੱਤ ਜਿਹੜੀ ਡਿੱਗ ਸਕਦੀ ਹੈ। ਤੁਸੀਂ ਦੇਖ ਰਹੇ ਹੋ ਵੀ ਉੱਪਰ ਜਿਹੜਾ ਇਹਨਾਂ ਨੇ ਓੜ-ਪੋੜ ਕੀਤੀ ਆ ਕਿ ਤਰਪਾਲ ਦੀ ਵਰਤੋਂ ਕਰਕੇ ਆਪਣਾ ਘਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਫਿਰ ਵੀ ਜਿਹੜਾ ਇਸ ਘਰ ਦਾ ਜਿਹੜਾ ਹਾਲਾਤ ਬਹੁਤ ਖਸਤਾ ਆ ਕਿ ਤੁਸੀਂ ਦੇਖ ਸਕਦੇ ਹੋ ਕਿ ਦੋ ਤਿੰਨ ਬਾਲੇ ਜਿਹੜੇ ਆ ਉਹ ਡਿੱਗ ਚੁੱਕੇ ਆ ਔਰ ਇਹਦੇ ਵਿੱਚ ਕਾਫੀ ਨੁਕਸਾਨ ਹੋ ਸਕਦਾ ਸੀ। ਅਸੀਂ ਗੱਲਬਾਤ ਵੀ ਇਹਨਾਂ ਨਾਲ ਕਰਾਂਗੇ ਕਿ ਕੋਈ ਜਾਨੀ ਮਾਲੀ ਕੋਈ ਨੁਕਸਾਨ ਤੇ ਨਹੀਂ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਇਹ ਇੰਨਾ ਕੁ ਪਾਣੀ ਆ ਚੁੱਕਾ ਆ ਕਿ ਇਹਦੇ ਸੀਮਟ ਦੇ ਅੰਦਰ ਜਿਹੜੇ ਸਰੀਏ ਵੀ ਇਹਦੇ ਨਜ਼ਰੀ ਆ ਰਹੇ ਨੇ। ਤੇ ਤੁਹਾਨੂੰ ਦਿਖਾਉਂਦੇ ਆ ਲਾਈਵ ਤਸਵੀਰਾਂ ਕਿ ਜ਼ਮੀਨ ਇਹਦੀ ਕੱਚੀ ਆ, ਜਿਹਦੇ ਕਰਕੇ ਇਹ ਪਾਣੀ ਜਿਹੜਾ ਰੁਕਿਆ ਸੀ ਇਹ ਜ਼ਮੀਨ ਦਾ ਜਿਹੜਾ ਨੀਹਾਂ ਨੂੰ ਚੜ ਗਿਆ ਤੇ ਨੀਹਾਂ ਦੇ ਕਰਕੇ ਜਿਹੜਾ ਗਾਡਰ ਗੁੱਡ ਦੇ ਸਾਰੀਆਂ ਸਾਈਡਾਂ ਜਿਹੜੀਆਂ ਤਰੇੜਾਂ ਤੇ ਆ ਚੁੱਕੀਆਂ ਨੇ। ਆਓ ਗੱਲਬਾਤ ਕਰਦੇ ਆ ਭਾਈ ਬੂਟਾ ਮਸੀਹ ਦੇ ਨਾਲ। ਅਸੀਂ ਗੱਲਬਾਤ ਵੀ ਕਰਾਂਗੇ ਇੱਥੋਂ ਦੇ ਜਿਹੜੇ ਘਰ ਦੇ ਵਸਨੀਕ ਹੈ, ਇਹਨਾਂ ਦਾ ਨਾਂ ਭਾਈ ਬੂਟਾ ਮਸੀਹ ਜੀ ਆ। ਤੇ ਹਾਂਜੀ, ਕੀ ਮੁਸ਼ਕਲ ਆਈ ਹੈ ਜੀ?
ਹਾਂਜੀ, ਪਾਣੀ ਤੇ ਬਹੁਤ ਆਇਆ ਸਰ ਜੀ, ਤੇ ਮਤਲਬ ਮੀਂਹ ਬੜੇ ਪੈਂਦੇ, ਬਾਰਿਸ਼ ਬੜੀ ਪੈਂਦੀ, ਕੋਠੇ ਪਾੜ ਗਏ ਸਾਡੇ।
ਕੋਈ ਜਾਨੀ ਕੋਈ ਨੁਕਸਾਨ? ਕੋਈ
ਨਹੀਂ, ਨੁਕਸਾਨ ਹੋਰ ਨਹੀਂ ਆਪਣਾ ਕੋਈ ਵੀ ਹੋਇਆ, ਬਸ ਕੋਠੇ ਪਾਟੇ ਆਪਣੇ, ਇਹ ਜ਼ਿਆਦਾ ਨੁਕਸਾਨ, ਛੱਤ ਡਿੱਗੀ ਆ ਤੇ ਉੱਤੇ ਤਰਪਾਲ ਪਾਈ ਆਪਾਂ।
ਕੋਈ ਇੱਥੇ ਕਾਫੀ ਐਨਜੀਓ ਆਉਂਦੀਆਂ ਰਹੀਆਂ, ਖਾਣ ਪੀਣ ਦੇ ਵਿੱਚ ਕੋਈ ਕਮੀ ਤਾਂ ਨਹੀਂ ਆਈ?
ਨਹੀਂ ਨਹੀਂ, ਕੋਈ ਕਮੀ ਨਹੀਂ ਆਈ ਉਹ।
ਅੱਜ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਅਸੀਂ?
ਵੀ ਸਾਡੇ ਕੋਠੇ ਡਿੱਗਣ ਵਾਲੇ ਆ, ਕੋਠੇ ਦੀ ਮੰਗ ਕਰਦੇ ਬਸ।
ਦੱਸਿਆ ਗਿਆ ਹੈ ਕਿ ਬਾਰਿਸ਼ ਦੇ ਕਾਰਨ ਇੱਥੋਂ ਦੇ ਜਿਹੜੇ ਕੋਠੇ ਆ ਉਹ ਖਸਤਾ ਹੋ ਗਏ ਆ, ਜਿਹਦੇ ਵਿੱਚ ਦੋ ਤਿੰਨ ਬਾਲੇ ਵੀ ਡਿੱਗੇ ਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਔਰ 4-4 ਫੁੱਟ ਜਿਹੜਾ ਪਾਣੀ ਇਹਨਾਂ ਦਾ ਆਇਆ ਆ, ਇਹਨਾਂ ਦੇ ਜਿੱਥੇ ਡੰਗਰ ਮਾਲ ਜਿਹੜਾ ਬੰਨਿਆ ਆ ਉਹ ਸਾਰਾ ਜਿਹੜਾ ਪਾਣੀ ਦੇ ਨਾਲ ਘਿਰਿਆ ਹੋਇਆ ਸੀ। ਤੇ ਗੱਲਬਾਤ ਕਰਾਂਗੇ ਇੱਥੋਂ ਦੇ ਮੋਹਤਬਾਰ ਸਰਪੰਚ ਜੀ, ਜਿਹੜੇ ਕਿ ਮੌਜੂਦਾ ਸਰਪੰਚ ਸਾਹਿਬ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਸਰਪੰਚ ਸਾਹਿਬ, ਇਹ ਜਿਹੜੇ ਭਾਈ ਬੂਟਾ ਮਸੀਹ ਜੀ ਆ, ਇਹਨਾਂ ਦੇ ਦੋ ਬਾਲੇ ਡਿੱਗੇ, ਕੀ ਕਹਿਣਾ ਚਾਹੋਗੇ?
ਇਹਨਾਂ ਦੇ ਜੀ ਸਾਡੇ ਜਦੋਂ ਬਹੁਤ ਸਾਰਾ ਪਾਣੀ ਆਇਆ, ਸਰਵਾਈ ਹੋ ਗਈ, ਉੱਤੋਂ ਬਰਸਾਤ ਹੁੰਦੀ ਰਹੀ। ਜਦੋਂ ਬਰਸਾਤ ਹੋਣ ਦੇ ਨਾਲ ਬਹੁਤ ਸਾਰੇ ਘਰਾਂ ਦੀਆਂ ਜਿਹੜੀਆਂ ਛੱਤਾਂ ਡਿੱਗ ਪਈਆਂ। ਭਾਈ ਬੂਟਾ ਸਿੰਘ ਉਹਨਾਂ ਦੀ ਜਿਹੜੀ ਛੱਤ ਡਿੱਗ ਪਈ, ਉੱਤੇ ਉਹਨਾਂ ਤਰਪਾਲ ਪਾ ਕੇ ਗੁਜ਼ਾਰਾ ਕੀਤਾ। ਸਾਨੂੰ ਵੀ ਜਿਹੜਾ ਕੋਈ ਹੋਰ ਵੀ ਆਉਂਦਾ ਸੀ ਦੇਣ ਵਾਲੇ ਇੱਥੇ ਵਿਚਾਰੇ ਮਦਦ, ਉਹਨਾਂ ਨੂੰ ਕਹਿੰਦੇ ਰਹੇ ਸਾਨੂੰ ਤਰਪਾਲਾਂ ਦਿਓ ਤਾਂ ਜੋ ਅਸੀਂ ਥੱਲੇ ਆਪਣਾ ਸਮਾਨ ਬਚਾ ਸਕੀਏ। ਫਿਰ ਵੀ ਇਹਨਾਂ ਨੇ ਡਰਦਿਆਂ ਹੋਇਆਂ ਉੱਤੇ ਤੰਬੂ ਲਾ ਲਿਆ ਦੂਸਰੇ ਦੇ ਘਰ ਜਾ ਕੇ ਕਿ ਸਾਹੀ ਕਿਤੇ ਡਿੱਗ ਕੇ ਥੱਲੇ ਨਾ ਆ ਜਾਈਏ, ਕਿਉਂਕਿ ਜਾਨ ਦਾ ਬਹੁਤ ਹਰ ਬੰਦੇ ਨੂੰ ਫਿਕਰ ਹੁੰਦਾ ਕਿ ਜਾਨ ਹੋਵੇ ਤੇ ਜਹਾਨ ਹੈ, ਜੇ ਜਾਨ ਹੀ ਨਹੀਂ ਤੇ ਜਹਾਨ ਕਿੱਥੋਂ ਲੱਭਣਾ। ਇਸ ਕਰਕੇ ਇਹਨਾਂ ਆਪਣੇ ਬਚਾਅ ਵਾਸਤੇ ਤੰਬੂ ਲਾਏ ਸਨ। ਬਹੁਤ ਸਾਰੇ ਲੋਕਾਂ ਨੇ ਤੰਬੂ ਲਾਏ, ਸਾਡੇ ਕਾਫੀ ਨੁਕਸਾਨ ਹੋਇਆ ਹੈ। ਅਸੀਂ ਇਹੋ ਪ੍ਰਸ਼ਾਸਨ ਨੂੰ ਮੰਗ ਕੀਤੀ ਸੀ, ਉਹਨਾਂ ਵੀ ਮਦਦ ਕੀਤੀ ਹੈ। ਭਾਈ ਐਨਜੀਓ ਸਾਹਿਬ ਵਾਲਿਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਜਿਹੜੀਆਂ ਐਨਜੀਓ ਸਾਡੇ ਇੱਧਰ ਸੇਵਾ ਕਰ ਰਹੀਆਂ ਨੇ, ਉਹ ਸਾਡੇ ਨਾਲ ਵੀ ਸੰਪਰਕ ਕਰਕੇ ਜਾਂ ਇੱਥੇ ਘਰਾਂ ਦੇ ਵਿੱਚ ਆ ਕੇ ਸੰਪਰਕ ਕਰਕੇ ਇਹਨਾਂ ਦੀ ਮਦਦ ਕਰਨ।
ਸਰਪੰਚ ਸਾਹਿਬ, ਆਪਣਾ ਨੰਬਰ ਬੋਲ ਦਿਓ ਤਾਂ ਜੋ ਜਿਹੜੀਆਂ ਹੋਰ ਵੀ ਸੰਸਥਾਵਾਂ ਜਿਹੜੀਆਂ ਉਹ ਇਕੱਲੇ ਇਕੱਲੇ ਘਰ ਦੇ ਵਿੱਚ ਜਾਣਾ ਉਹਨਾਂ ਲਈ ਬੜਾ ਔਖਾ ਹੋ ਜਾਂਦਾ, ਕੋਈ ਮੋਹਤਬਾਰ ਬੰਦਾ ਇੱਕ ਵੀ ਮਿਲ ਜਾਏਗਾ ਤਾਂ ਉਹਨਾਂ ਨੂੰ ਗਾਈਡ ਕਰ ਲੇਗਾ। ਤੁਸੀਂ ਕਿਰਪਾ ਕਰਕੇ ਆਪਣਾ ਨੰਬਰ ਬੋਲ ਦਿਓ।
ਮੇਰਾ ਨੰਬਰ ਹੈਗਾ ਜੀ, ਨਾਮ ਸੁਖਰਾਜ ਸਿੰਘ, 9855268662, 9855268662, ਇਹ ਮੇਰਾ ਨੰਬਰ ਹੈ। ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ ਭਾਈ ਸਾਹਿਬ ਨੇ, ਕਿਸੇ ਭਰਾ ਨੇ, ਕਿਸੇ ਸੰਸਥਾ, ਕਿਸੇ ਐਨਜੀਓ ਵਾਲਿਆਂ ਨੂੰ, ਤੇ ਇਹ 'ਤੇ ਸੰਪਰਕ ਕਰ ਸਕਦੇ ਨੇ, ਤਾਂ ਜੋ ਆਪ ਜੀ ਨੂੰ ਹਰ ਚੀਜ਼ ਸਹੀ ਦਿਖਾਈ ਜਾਵੇਗੀ। ਆਪ ਜੀ ਆ ਕੇ ਸਰਵਾ ਕਰੋ ਤਾਂ ਜੋ ਸਾਡੇ ਨਗਰ ਦੀ ਮਦਦ ਹੋ ਸਕੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
STAR TV NEWS.